ਇਹਦੇ ਤੇ ਇੱਥੇ ਗਾਡਰ ਵੀ ਪਿਆ, ਸਾਡੇ ਡਾਲੇ ਵੀ ਪਿਆ, ਪੱਤੀਆਂ ਹੋਰ ਵੀ ਬਹੁਤ।
ਪੂਰੇ ਉੱਪਰ ਪਏ ਨੇ ਸਾਰਾ ਜਿੰਨਾ ਸਮਾਨ ਚੋਰੀ ਕਰਕੇ ਲਿਆਏ ਨੇ, ਸਾਰੇ ਰਲ ਕੇ ਲੈ ਕੇ ਆਏ ਨੇ। ਸਾਨੂੰ ਇਹ ਸਾਰੇ ਇਹਦੇ ਵਿੱਚ ਦੋਸ਼ੀ ਨੇ, ਦੋਸ਼ੀ ਕਰਾਰ ਦਿੰਦੇ ਹਾਂ, ਸਾਰਿਆਂ ਦੇ ਉੱਪਰ ਕਾਰਵਾਈ ਹੋਵੇ, ਸਖਤ ਕਾਰਵਾਈ।
ਇਹ ਪੂਰੇ ਵਿਧਾਇਕ ਦੇ ਸਿਰ ਜਾਂਦਾ ਸਾਰਾ ਸਿਹਰਾ। ਇਹ ਇੱਥੇ ਦੀ ਸਰਕਾਰ ਦੀਆਂ ਕਰਤੂਤਾਂ। ਬੋਲੇ ਸੋ ਨਿਹਾਲ। ਆਹ ਦੇਖੋ ਟਰਾਲੀ ਦੀਆਂ ਬਿਜਲੀਆਂ ਜਾਲੀ ਦੀਆਂ ਦੇਖੋ ਆਪਣਾ ਇਹ ਫਿੱਡਾ, ਇਹਦੇ ਤੇ ਇੱਥੇ ਗਾਡਰ ਵੀ ਪਿਆ, ਸਾਡੇ ਡਾਲੇ ਵੀ ਪਿਆ, ਪੱਤੀਆਂ ਹੋਰ ਵੀ ਬਹੁਤ ਪਈਆਂ ਬਈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਮਾਨ ਮਿਲਿਆ ਜੀ?
ਅੱਜ ਜਿਹੜਾ ਦੂਜੇ ਦਿਨ ਦੇ ਵਿੱਚ ਨਗਰ ਕੌਂਸਲ ਮੂਹਰੇ ਧਰਨਾ ਲੱਗਾ, ਈਓ ਦੀ ਕੋਠੀ ਵਿੱਚੋਂ ਜਿਹੜਾ ਸਮਾਨ ਬਰਾਮਦ ਹੋ ਰਿਹਾ ਹੈ, ਜਿਹੜੀਆਂ Shambu ਤੋਂ ਟਰਾਲੀਆਂ ਚੋਰੀ ਹੋਈਆਂ, ਜਿਵੇਂ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਪਹਿਲਾਂ ਸਮਾਨ ਬਰਾਮਦ ਹੋਇਆ, ਟਾਇਰ, ਪੰਪ, ਲਿਫਟ ਵਾਲੇ ਤੇ ਹੁੱਕਾਂ ਤੇ ਡਾਲੇ ਬਰਾਮਦ ਹੋਏ ਆ। ਤੇ ਜਿਹੜਾ ਸਮਾਨ ਬਚਿਆ ਹੋਇਆ ਸੀ, ਸਾਡੀ ਹਲੇ ਤਲਾਸ਼ ਸੀਗੀ ਕਿ ਸਾਡਾ ਟਰਾਲੀਆਂ ਦਾ ਸਮਾਨ ਪੂਰਾ ਨਹੀਂ ਹੋਇਆ, ਤਾਂ ਉਹ ਪੰਕਜ ਪੱਪੂ ਨੇ ਤੇ ਉਹਦੇ ਘਰ ਵਾਲੀ ਮੌਕੇ ਦੀ ਪ੍ਰਧਾਨ ਸੀ, ਜਿਹੜਾ ਕਿਸੇ ਪਾਸੇ ਨਹੀਂ ਕੱਢਣ ਦੇ ਯੋਗ ਰਹੇ, ਤਾਂ ਦੋ ਚਾਰ ਦਿਨਾਂ ਬਾਅਦ ਪਹਿਲੇ ਹੀ ਕਾਰਵਾਈ ਹੋਏ ਤੋਂ ਬਾਅਦ ਨਗਰ ਕੌਂਸਲ ਈਓ ਦੀ ਕੋਠੀ ਦੇ ਵਿੱਚ ਲਿਆ ਕੇ ਉਹ ਦੱਬਿਆ ਗਿਆ, ਜਿਹਦੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਦੇ ਆਗੂ ਵੀ ਕਰ ਰਹੇ ਸੀ, ਜਿਹਦਾ ਪਰਚਾ ਦਰਜ ਤੇ ਉਹਦੀ ਜਿਹੜੀ ਕਾਰਵਾਈ ਆ ਉਹ ਸੀਆਈਏ ਪਟਿਆਲੇ ਦੇ ਵਿੱਚ ਵੀ ਚੱਲ ਰਹੀ ਆ। ਮਤਲਬ ਅੱਜ ਜਦੋਂ ਲੋਕਾਂ ਦੇ ਦਬਾਅ ਹੇਠ ਆ ਕੇ ਪ੍ਰਸ਼ਾਸਨ ਨੂੰ ਇਸ ਗੱਲ ਤੇ ਆਉਣਾ ਪਿਆ ਕਿ ਅਸੀਂ ਪਟਾ ਕੇ ਜਿਹੜੀ ਸਾਡੀ ਸ਼ੱਕ ਸੀ ਕਿ ਉਹ ਸਮਾਨ ਉਰੇ ਦੱਬਿਆ ਹੋਇਆ, ਤਾਂ ਉਹ ਦਬਾਅ ਦੇ ਥੱਲੇ ਆ ਕੇ ਉਰੇ ਜੇਸੀਬੀ ਚੱਲੀ ਹੈ, ਤਾਂ ਉਹਦੇ ਵਿੱਚੋਂ ਟਰਾਲੀਆਂ ਦਾ, ਬੈੱਡਾਂ ਦਾ ਸਮਾਨ, ਜਿਹੜੇ ਜਾਲ ਲੱਗੇ ਹੋਏ ਸੀ, ਘਰ ਬਣਾਏ ਹੋਏ ਸੀ ਟਰਾਲੀਆਂ ਦਾ, ਉਹ ਬਰਾਮਦ ਹੋਇਆ ਤੇ ਹਲੇ ਚੱਲ ਰਹੀ ਹੈ ਜੇਸੀਬੀ। ਹੋਰ ਸਮਾਨ ਬਰਾਮਦ ਹੋਣ ਦੀ ਸਾਨੂੰ ਬਹੁਤ ਵੱਡੀ ਆਸ ਹੈ, ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਾਨ ਸੀ ਟਰਾਲੀਆਂ 'ਚ ਉਹ ਸਾਰਾ ਇੱਥੇ ਨੱਪਿਆ ਗਿਆ। ਇੱਕ ਸਰਕਾਰੀ ਰਿਹਾਇਸ਼ ਦੇ ਵਿੱਚ ਜਿਹੜਾ ਸਮਾਨ ਦੱਬਿਆ ਗਿਆ, ਇਹ ਸਰਕਾਰੀ ਰਿਹਾਇਸ਼ ਦੇ ਵਿੱਚ ਚੋਰੀ ਕਰਕੇ ਸਮਾਨ ਦੱਬਣਾ, ਇਹਦੀ ਜ਼ਿੰਮੇਵਾਰੀ ਸਿੱਧਮ ਸਿੱਧੀ ਪੰਜਾਬ ਸਰਕਾਰ ਦੀ ਤੇ ਇੱਥੇ ਮੌਜੂਦਾ ਐਮਐਲਏ ਦੇਵਮਾਨ ਦੀ ਬਣਦੀ ਹੈ ਕਿ ਉਹ ਚੋਰ ਕਿਹਨੂੰ ਸਾਬਤ ਕਰਦੇ ਆ, ਜਾਂ ਸਰਕਾਰ ਜਾਂ ਐਮਐਲਏ ਚੋਰ ਸਾਬਤ ਹੋਣ।
ਕੀ ਲੱਗਦਾ ਵੀ ਇਹ ਜਿਹੜੀ ਕੋਠੀ ਹੈ, ਇਹ ਈਓ ਸਾਹਿਬ ਦੀ ਕੋਠੀ ਹੈ ਨਾਭੇ ਦੇ, ਤਾਂ ਉਹਨਾਂ ਦੇ ਸਾਹਮਣੇ ਤੇ ਕਿਵੇਂ ਕਿਹਦੇ ਲੱਗਦਾ ਹੈ ਵੀ ਕੌਣ?
ਦੇਖੋ, ਇਹ ਕੋਠੀ ਅਲਾਟ ਹੋਈ ਹੈ ਇੱਥੋਂ ਦੇ ਗੁਰਚਰਨ ਸਿੰਘ ਈਓ ਸਾਹਿਬ ਨੂੰ। ਉਹ ਚਾਹੇ ਬੇਸ਼ੱਕ ਨਹੀਂ ਰਹਿੰਦੇ, ਹੋਰ ਪਾਸੇ ਰਹਿੰਦੇ ਆ ਨੇੜੇ ਰਿਹਾਇਸ਼ ਹੋਣ ਦੇ ਕਾਰਨ, ਪਰ ਜ਼ਿੰਮੇਵਾਰ ਤਾਂ ਉਹ ਬਣਦੇ ਆ, ਕਿਉਂਕਿ ਕੋਠੀ ਉਹਨਾਂ ਕੋਲ ਹੈ ਜਾਂ ਉਹਨਾਂ ਨੇ ਕਿਸੇ ਨੂੰ ਅੱਗੇ ਦੇ ਰੱਖੀ ਹੈ, ਕੋਈ ਹੋਰ ਬੈਠਾ ਹੈ, ਫਿਰ ਉਹ ਹੋਰ ਨੂੰ ਜ਼ਿੰਮੇਵਾਰ ਬਣਾ ਸਕਦਾ ਨਹੀਂ।
ਠੀਕ ਹੈ,
ਇੱਥੋਂ ਦੇ ਮੌਜੂਦਾ ਅਧਿਕਾਰੀ ਤੇ ਮੌਜੂਦਾ ਪ੍ਰਧਾਨ ਤੇ ਇੱਥੋਂ ਦਾ ਮੌਜੂਦਾ ਸਰਕਾਰ ਦਾ ਐਮਐਲਏ ਤੇ ਪੰਜਾਬ ਸਰਕਾਰ ਇਹਦੀ ਸਿੱਧਮ ਸਿੱਧੀ ਜ਼ਿੰਮੇਵਾਰ।
ਨਹੀਂ, ਉਹ ਕਹਿ ਰਹੇ ਨੇ ਜੀ, ਉਹ ਸਾਹਿਬ ਕਹਿ ਰਹੇ ਨੇ ਮੈਂ ਤਾਂ ਆਪਣਾ ਇਹ, ਦਫ਼ਤਰ ਦੇ ਵਿੱਚ ਆਉਣਾ, ਮੇਰੇ ਨਾਲ ਹੀ ਪਿੰਡ ਅੱਠ ਕਿਲੋਮੀਟਰ ਤੇ, ਮੈਂ ਤਾਂ ਘਰੇ ਚਲਾ ਜਾਂਦਾ, ਵੀ ਕੋਠੀ ਮੇਰੇ ਅੰਡਰ ਨਹੀਂ ਹੈ ਇਹ।
ਉਹਨਾਂ ਵੱਲੋਂ ਇਹ ਹੂੰ
ਦੇਖੋ, ਈਓ ਸਾਹਿਬ ਤਾਂ ਇਹ ਕਹਿ ਕੇ ਪੱਲਾ ਛੁਡਾ ਰਹੇ ਆ। ਮਤਲਬ ਜੇ ਸਾਡਾ ਮੋਰਚਾ Shambu ਤੇ Khanauri ਚੱਲਦਾ ਸੀ, ਜਿੱਡੀ ਸਾਡੀ ਆਗੂ ਟੀਮ ਉਹਦੀ ਅਗਵਾਈ ਕਰਦੀ ਸੀ, ਜੇ ਉਹਦੇ ਵਿੱਚ ਕੋਈ ਘਟਨਾ ਵਾਪਰਦੀ ਸੀ ਤਾਂ ਸਾਡੀ ਉਹਦੀ ਆਗੂ ਟੀਮ ਹੀ ਜ਼ਿੰਮੇਵਾਰ ਹੈ, ਕਿਉਂਕਿ ਸਾਡੀ ਸਰਪ੍ਰਸਤੀ ਦੇ ਹੇਠ ਉਹ ਮੋਰਚੇ ਚੱਲਿਆ ਸਾਡੇ ਆਗੂਆਂ ਦੇ, ਤਾਂ ਉਹਦੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰ ਆਗੂਆਂ ਦੀ ਸੀ। ਤਾਂ ਇੱਥੋਂ ਦਾ ਜ਼ਿੰਮੇਵਾਰ ਗੁਰਚਰਨ ਸਿੰਘ ਈਓ ਹੈ।
ਇੱਕ ਦਾ- ਇੱਕ ਇਹਦੇ ਵਿੱਚ
ਉਹਦੀ ਰਿਹਾਇਸ਼ ਦੇ ਵਿੱਚ ਇਹ ਕੰਮ ਹੋਵੇ ਤੇ ਉਹ ਕਹੇ ਮੈਂ ਦਫ਼ਤਰ ਆ ਕੇ ਚਲਿਆ ਜਾਂਦਾ, ਤਾਂ ਫਿਰ ਇਹ ਕਿੱਧਰ ਦੀ ਜ਼ਿੰਮੇਵਾਰੀ ਹੈ? ਤੇ ਫਿਰ ਇਹ ਡਿਊਟੀਆਂ ਤੇ ਨੌਕਰੀਆਂ ਕਰਨ ਦੀ ਲੋੜ ਹੀ ਨਹੀਂ। ਜੇ ਸਰਕਾਰੀ ਅਦਾਰਿਆਂ 'ਚ ਉਹਨਾਂ ਨੂੰ ਜਾਣਕਾਰੀ ਹੀ ਨਹੀਂ ਕਿ ਹੋ ਕੀ ਰਿਹਾ, ਫਿਰ ਉਹ ਲੋਕਾਂ ਦਾ ਖਿਆਲ ਕੀ ਰੱਖਣਗੇ?
ਹੋਰ ਕੀ ਮਿਲਣ ਦੀ ਅਹ, ਉਰੇ ਲੱਗ ਰਿਹਾ ਜੀ, ਕੀ ਮਿਲ ਸਕਦਾ?
ਦੇਖੋ, ਸਾਡਾ ਟਰਾਲੀਆਂ ਦੇ ਵਿੱਚ ਗੈਸ ਸਿਲੰਡਰ, ਫਰਿੱਜ, ਏਸੀ, ਆਟਾ, ਕੱਪੜੇ ਲੀੜੇ, ਚਾਹ ਪਾਣੀ, ਭਾਂਡਾ ਟਿੰਡਾ, ਬਹੁਤ ਸਮਾਨ ਸੀ, ਜਿਹੜਾ ਸਾਨੂੰ ਆਸ ਹੈ ਕਿ ਉਰੇ ਬਹੁਤ ਵੱਡੇ ਪੱਧਰ ਤੇ ਹੋਰ ਸਮਾਨ ਮਿਲ ਸਕਦਾ। ਇੱਥੋਂ ਨਹੀਂ ਮਿਲੂ, ਹੋਰ ਪਾਸੇ ਪਟਾਵਾਂਗੇ। ਜਦੋਂ ਤੱਕ ਸਾਡੀ ਸੰਤੁਸ਼ਟੀ ਨਹੀਂ ਹੁੰਦੀ, ਸਾਡੇ ਲੋਕਾਂ ਦੀ ਸੰਤੁਸ਼ਟੀ ਨਹੀਂ ਹੁੰਦੀ, ਉਦੋਂ ਤੱਕ ਇਹ ਖੁਦਾਈ ਜਾਰੀ ਰਹੂਗੀ।
ਉਹਨਾਂ ਨੇ ਕਿ-